ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਆਸ਼ਾ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਫਿਰ ਤੋਂ ਆਏ ਹਾਂ ਤੁਹਾਡੇ ਲਈ ਇੱਕ ਨਵੀਂ ਪੋਇਮ ਲੈ ਕੇ, ਜਿਹਦਾ ਨਾਮ ਹੈ ਅੰਮਾ ਦੀ Viraani. ਜੋ ਅੱਜ ਕੱਲ੍ਹ ਹਰ ਇੱਕ ਘਰ ਦੇ ਵਿੱਚ ਹੋ ਰਿਹਾ ਹੈ, ਆਪਾਂ ਦੇਖ ਸਕਦੇ ਹਾਂ, ਉਹੀ ਚੀਜ਼ ਨੂੰ ਆਪਾਂ ਅੱਜ ਇੱਕ ਕਵਿਤਾ ਦੇ ਰਾਹੀਂ ਦਰਸਾਵਾਂਗੇ। ਇੱਕ ਦਿਨ ਤੁਰਦੀ ਮੈਂ ਇੱਕ ਛੋਟੇ ਜਿਹੇ ਪਿੰਡ ਜਾ ਵੜੀ। ਪਿਆਸ ਲੱਗੀ ਤਾਂ ਪਾਣੀ ਲੈਣ ਇੱਕ ਝੋਪੜੀ ਦੇ ਬੂਹੇ ਜਾ ਖੜ੍ਹੀ। ਉਸ ਘਰ ਵਿੱਚ ਚੁੱਲ੍ਹਾ ਬਲਦਾ ਸੀ ਤੇ ਉੱਪਰ ਉਹਦੇ ਪਤੀਲੀ ਸੀ। ਇੱਕ ਬੁੱਢੀ ਅੰਮਾ ਉਹਦੇ ਅੱਗੇ ਬੈਠੀ ਤੇ ਹੱਥ ਵਿੱਚ ਉਹਦੇ ਤੀਲੀ ਸੀ। ਘਰ ਅੱਗੇ ਚਿੱਕੜ ਤੇ ਛੱਤ ਉਹਦੀ ਸਿੱਲੀ ਸੀ। ਚੁੱਲ੍ਹੇ ਵਿੱਚ ਸਨ ਚਾਰ ਕੁ ਛਟੀਆਂ, ਕੋਲ ਪਈ ਪਾਥੀ ਉਹਦੀ ਗਿੱਲੀ ਸੀ। ਚੁੱਲ੍ਹੇ ਵਿੱਚੋਂ ਧੂੰਆਂ ਨਿਕਲੇ ਤੇ ਖਿੜਕੀ ਘਰ ਦੀ ਖੁੱਲ੍ਹੀ ਸੀ। ਦੇਖ ਕੇ ਉਹਨੂੰ ਪੁੱਛਣੋਂ ਨਾ ਰੁਕ ਸਕੀ, ਭਾਵੇਂ ਸੁਭਾਅ ਤੋਂ ਮੈਂ ਥੋੜ੍ਹੀ ਸ਼ਰਮੀਲੀ ਸੀ। ਅੰਮਾ ਤੂੰ ਕੱਲੀ ਬੈਠੀ, ਤੇਰਾ ਟੱਬਰ ਕਿੱਥੇ ਰਹਿੰਦਾ ਏ? ਅੰਮਾ ਬੋਲੀ, ਕੁੜੇ ਉਹ ਮੇਰਾ ਟੱਬਰ ਏ, ਤੈਨੂੰ ਕੌਣ ਕਹਿੰਦਾ ਏ? ਜ਼ਰਾ ਆਪਣੀ ਨਿਗਾਹ ਘੁਮਾ ਕੇ ਦੇਖ, ਘਰ ਮੇਰਾ ਢਹਿੰਦਾ ਏ। ਤੈਨੂੰ ਲੱਗਦਾ ਇੱਥੇ ਮੇਰੀ ਖਟੀਆ ਦੇ ਸਿਵਾਏ ਹੋਰ ਕੋਈ ਮੰਜਾ ਡਹਿੰਦਾ ਏ? ਮੇਰੀ ਮੰਜੀ ਪਈ ਹਾਕਾਂ ਮਾਰੇ, ਪਰ ਇਹ 'ਤੇ ਮੇਰੇ ਸਿਵਾਏ ਹੋਰ ਕੋਈ ਨਾ ਬਹਿੰਦਾ ਏ। ਪੋਤੇ ਦੋਹਤੇ ਤਾਂ ਹੈਗੇ ਮੇਰੇ, ਪਰ ਮੇਰੇ ਨਾਲ ਨਾ ਆਣ ਕੋਈ ਪੈਂਦਾ ਏ। ਇੱਥੇ ਮੇਰੀ ਕੋਈ ਸਾਰ ਵੀ ਨਾ ਲੈਂਦਾ ਏ। ਇੰਨਾ ਕਹਿ ਕੇ ਅੰਮਾ ਦਾ ਗਲਾ ਭਰ ਗਿਆ। ਇੰਜ ਲੱਗਿਆ ਜਿਵੇਂ ਕੋਈ ਗੂੜ੍ਹਾ ਦਰਦ ਉਹਨੂੰ ਅਚਾਨਕ ਖਾਮੋਸ਼ ਕਰ ਗਿਆ। ਪਤਾ ਨਹੀਂ ਕਿਹੜੀ ਗੱਲੋਂ ਮੇਰਾ ਪੁੱਤ ਮੇਰੇ ਵਿਰੁੱਧ ਖੜ੍ਹ ਗਿਆ। ਉਹਦਾ ਪਿਓ ਉਹਦੀ ਖਾਤਰ ਸਾਰੀ ਦੁਨੀਆ ਨਾਲ ਲੜ ਗਿਆ। ਉਹਦੀ ਫਿਕਰ ਕਰਦਾ ਉਹ ਜਹਾਨੋਂ ਤੁਰ ਗਿਆ। ਪਤਾ ਨਹੀਂ ਕਿਹੜੇ ਮਹਿਲਾਂ ਦੇ ਚੱਕਰਾਂ ਵਿੱਚ ਮੇਰਾ ਪੁੱਤ ਛੱਡ ਇਹ ਘਰ ਗਿਆ। ਮੇਰਾ ਦਿੱਤਾ ਸਮਾਨ ਵੀ ਉਹ ਇੱਥੇ ਹੀ ਧਰ ਗਿਆ। ਮੇਰੀ ਜੰਨਤ ਜਿਹੀ ਕੁਟੀਆ ਨੂੰ ਉਹ ਸੁੰਨੀ ਕਰ ਗਿਆ। ਹਾਂਜੀ, ਤਾਂ ਫਿਰ ਕਿੱਦਾਂ ਲੱਗੀ ਵੀਡੀਓ? ਅਗਰ ਤੁਹਾਨੂੰ ਪਸੰਦ ਆਈ ਤਾਂ ਇਹਨੂੰ ਲਾਈਕ ਜ਼ਰੂਰ ਕਰਿਓ ਤੇ Suljhe Akhar ਨੂੰ ਸਬਸਕ੍ਰਾਈਬ ਵੀ ਕਰਿਓ। ਤੇ ਕਹਾਣੀ ਇੱਥੇ ਹੀ ਖਤਮ ਨਹੀਂ ਹੁੰਦੀ, ਕਹਾਣੀ ਦੇ ਵਿੱਚ ਅੱਗੇ ਕੀ ਹੁੰਦਾ ਹੈ ਇਹ ਜਾਣਨ ਲਈ ਪਾਰਟ ਟੂ ਦਾ ਇੰਤਜ਼ਾਰ ਕਰਿਓ। ਧੰਨਵਾਦ।